ਮੈਂ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕਿ ਤਣਾਅਪੂਰਨ ਸਥਿਤੀ ਹੈ ਬਾਰਡਰ ਦੇ ਉੱਤੇ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ, ਉੱਥੇ ਜਾ ਕੇ ਵੇਖਿਆ ਜਾਏ। ਤੇ ਅਸੀਂ ਅੱਜ ਇੱਥੇ ਪਿੰਡ ਕਾਹਨਾ ਵਿਖੇ ਆਏ ਹਾਂ, ਪਰ ਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਹੈ। ਸੰਗਤ ਕਹਿ ਰਹੀ ਹੈ ਕਿ ਜੇ ਤਣਾਅਪੂਰਨ ਮਾਹੌਲ ਜ਼ਿਆਦਾ ਖਰਾਬ ਹੋਏਗਾ, ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ, ਗੁਰਦੁਆਰਾ ਬੁਰਜ ਸਾਹਿਬ ਜਾਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪਹੁੰਚਾ ਦੇਵਾਂਗੇ। ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ। ਜੇ ਕੋਈ ਇਹੋ ਜਿਹੀ ਘਟਨਾ ਜਾਂ ਕੋਈ ਇਹੋ ਜਿਹਾ ਸਮਾਂ ਆਂਦਾ, ਅਸੀਂ ਸਾਰੇ ਚੌਵੀ ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜੀ ਮੇਰਾ ਨਾਮ ਹੈ ਬਲਵਿੰਦਰ ਸਿੰਘ, ਪਿੰਡ ਕਾਹਨਾ।
ਆਪਣਾ ਨਾਮ ਦੱਸ ਕੇ ਜੀ।
ਤੇ ਸਾਡੇ ਕੋਲੋਂ ਟਾਹਲੀ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹ ਆਏ ਆ ਸਾਡੇ ਕੋਲ। ਉਹ ਸਾਨੂੰ ਪੁੱਛ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਵੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਿਅਤ ਜਗ੍ਹਾ ਤੇ ਅਸੀਂ ਲੈ ਜਾਈਏ। ਲੇਕਿਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ, ਜਿਉਂਦੇ ਆ, ਓਨਾ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ। ਉਹਨਾਂ ਦੀ ਰੱਖਿਆ ਕੀ ਕਰਨੀ, ਉਹਨਾਂ ਨੇ ਸਾਡੀ ਕਰਨੀ ਆ। ਤੇ ਇਸ ਕਰਕੇ ਅਸੀਂ ਮਤਲਬ ਵੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ। ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ, ਅਸੀਂ ਸੇਵਾ ਕਰਨੇ ਆ। ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ, ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਫ ਜਗ੍ਹਾ ਤੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ।
ਜਿਸ ਤਰ੍ਹਾਂ ਇਹਦੇ ਨਾਲ ਹੁਣ ਜੰਗ ਦਾ ਮਾਹੌਲ ਬਣਿਆ ਵਾ, ਤੁਸੀਂ ਆਪਣੇ ਘਰ ਛੱਡਣ ਤਿਆਰ ਹੋ? ਬਾਰਡਰ ਦੇ ਬਿਲਕੁਲ ਨਾਰੇ ਤੇ।
ਦੇਖੋ ਜੀ, ਅਸੀਂ ਬਿਲਕੁਲ ਘਰ ਨਹੀਂ ਛੱਡਣੇ, ਕਿਉਂਕਿ ਅਸੀਂ ਸੰਨ ਇਕਹੱਤਰ ਵਿੱਚ ਵੀ ਘਰ ਛੱਡੇ, ਇਕਾਹਠ ਵਿੱਚ ਵੀ ਛੱਡੇ ਤੇ ਘਰੋਂ ਬੇਘਰ ਹੋਏ, ਭੁੱਖੇ ਰਹੇ, ਨਾ ਰੋਟੀ ਨਾ ਪਾਣੀ ਨਾ ਕੁਛ। ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਹੋ ਜਿਹੀ ਨੌਬਤ ਆਈ ਤੇ ਆਪਾਂ ਆਪਣੇ ਇੱਥੇ ਹੀ ਸ਼ਹੀਦੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ ਕਿਤੇ।
ਮਹਾਰਾਜ ਦੀ ਸੇਵਾ ਇੱਥੇ ਕਰੋਗੇ?
ਮਹਾਰਾਜ ਦੀ ਸੇਵਾ ਜ਼ਰੂਰ ਜੀ, ਮਹਾਰਾਜ ਦੀ ਸੇਵਾ ਆਪ ਕਰਵਾਉਂਦੇ ਆ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਉਹ ਸਾਡੇ ਬਜ਼ੁਰਗ ਆ, ਸਾਡੇ ਪਿਓ ਆ ਜੀ ਸਾਡੇ, ਉਹਨਾਂ ਦੇ ਨਾਲ ਮਤਲਬ ਵੀ ਅਸੀਂ ਜਿਉਂਦੇ ਆ। ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ। ਅਸੀਂ ਮਰਨਾ ਮਨਜ਼ੂਰ ਕਰਨੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤੋਂ ਜੁਦਾ ਨਹੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰਿਆਂ ਨੂੰ ਪਤਾ ਹੈ ਜੋ ਸਮੇਂ ਦੇ ਹਾਲਾਤ ਬਣੇ ਹੋਏ ਨੇ, ਉਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਜਥੇਦਾਰ ਔਰ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਵੱਲੋਂ ਹੋਏ ਆਦੇਸ਼ ਮੁਤਾਬਕ ਅਸੀਂ ਵੱਖ-ਵੱਖ ਨਗਰਾਂ ਦੇ ਵਿੱਚ ਜਾ ਰਹੇ ਹਾਂ।
ਆਜੋ ਗੁਰਸੇਵਕ।
ਜਿਵੇਂ ਕੱਲ੍ਹ ਚੌਂਤਰੇ ਨਗਰ ਵਿੱਚ ਗਏ, ਅੱਜ ਕਾਹਨਾ ਨਗਰ ਵਿੱਚ ਆਏ ਹਾਂ। ਸੰਗਤਾਂ ਵੱਲੋਂ ਚੜ੍ਹਦੀ ਕਲਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਆਦੇਸ਼ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਿੰਡ ਖਾਲੀ ਕਰਕੇ ਚਲੇ ਜਾਓ, ਉਨੀ ਦੇਰ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਸੇਵਾ ਸੰਭਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕਰ ਰਹੇ ਹਾਂ। ਸਾਡੇ ਕੋਲੋਂ ਸਤਿਕਾਰਯੋਗ ਮੈਨੇਜਰ ਗੁਰਦੁਆਰਾ ਟਾਹਲੀ ਸਾਹਿਬ, ਸਤਿਕਾਰਯੋਗ ਹੈੱਡ ਗ੍ਰੰਥੀ ਗੁਰਦੁਆਰਾ ਟਾਹਲੀ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ, ਸਮੁੱਚੀ ਟੀਮ ਗੁਰਦੁਆਰਾ ਟਾਹਲੀ ਸਾਹਿਬ ਜੀ ਦੀ, ਜਿਨ੍ਹਾਂ ਦੇ ਕੋਲੋਂ ਆਪਣੀ ਵੀ ਪਾਲਕੀ ਸਾਹਿਬ ਵਾਲੀ ਗੱਡੀ ਹੈ ਔਰ ਇੱਕ ਦੋ ਹੋਰ ਪਾਲਕੀ ਸਾਹਿਬ ਵਾਲੀਆਂ ਗੱਡੀਆਂ ਅਵੇਲੇਬਲ ਕਰਵਾਈਆਂ ਗਈਆਂ। ਸਮੇਂ ਦੇ ਅਨੁਸਾਰ ਮੁੱਖ ਦੇ ਮੁੱਖ ਰੱਖਦੇ ਹੋਇਆਂ ਜੇ ਲੋੜ ਪਵੇਗੀ, ਪ੍ਰਬੰਧਕਾਂ ਦਾ ਮੰਨਣਾ ਹੈ ਕਿ ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ ਤੇ ਤੁਸੀਂ ਫਿਰ ਇਹ ਜਿਹੜੀਆਂ ਆਪਣੀ ਇਹ ਪਾਲਕੀ ਸਾਹਿਬ ਦੀ ਗੱਡੀਆਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਸਰੂਪ ਸੁਰੱਖਿਅਤ ਜਗ੍ਹਾ ਤੇ ਲਿਜਾਏ ਜਾਣ। ਉਨੀ ਦੇਰ ਤੱਕ ਅਸੀਂ ਇਹਨਾਂ ਦੀ ਪਾਵਨ ਸਤਿਗੁਰੂ ਜੀ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਾਂਗੇ, ਜਿੰਨੀ ਦੇਰ ਤੱਕ ਅਸੀਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਸਰਕਾਰ ਵੱਲੋਂ ਆਦੇਸ਼ ਨਹੀਂ ਹੁੰਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਸਰਬਜੀਤ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਟਾਹਲੀ ਸਾਹਿਬ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਗਾਲੜੀ ਨਗਰ ਤੋਂ, ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ ਪਾਕ ਦੀ ਤਣਾਅਪੂਰਵਕ ਸਥਿਤੀ ਹੋਈ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਸਨ ਕਿ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ, ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗ ਅਟਲ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ, ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ। ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਅਸੀਂ ਕੱਲ੍ਹ ਪਰਸੋਂ ਦੇ ਰੋਜ਼ ਤੋਂ ਹੀ ਨਗਰ ਚੌਂਤਰਾ, ਜਿਵੇਂ ਅੱਜ ਨਗਰ ਕਾਹਨਾ ਵਿੱਚ ਅਸੀਂ ਆਏ ਹਾਂ, ਮੇਰੇ ਨਾਲ ਮੈਨੇਜਰ ਸਰਦਾਰ ਹਰਜੀਤ ਸਿੰਘ ਜੀ ਗੁਰਦੁਆਰਾ ਟਾਹਲੀ ਸਾਹਿਬ, ਮੀਤ ਗ੍ਰੰਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀਰ ਨੇ ਭਾਈ ਅਮਰਜੀਤ ਸਿੰਘ, ਭਾਈ ਲਖਵੀਰ ਸਿੰਘ ਜੀ। ਔਰ ਨਗਰਾਂ ਵਿੱਚ ਅਸੀਂ ਜਦੋਂ ਗਏ ਹਾਂ ਤਾਂ ਨਗਰ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੁਗੋ ਜੁਗ ਅਟਲ ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ, ਨਿਤਨੇਮ ਹੋ ਰਹੇ ਨੇ।
ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਹੈ ਅਣਸੁਖਾਵੀਂ ਘਟਨਾ ਨਾ ਵਾਪਰੇ, ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ, ਗੁਰਦੁਆਰਾ ਸਾਹਿਬ ਵਿਖੇ ਸ਼ੋਭਿਤ ਕੀਤਾ ਜਾਵੇ। ਤੋ ਸੰਗਤਾਂ ਵਿੱਚ ਬੜਾ ਉਤਸ਼ਾਹ, ਚੜ੍ਹਦੀ ਕਲਾ ਵਿੱਚ ਨੇ ਔਰ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਆਰਮੀ ਲੱਗੀ ਹੈ, ਸੰਗਤਾਂ ਉਹਨਾਂ ਦੇ ਨਾਲ ਵੀ ਪੂਰੀ ਹੈਲਪ ਕਰ ਰਹੀਆਂ ਨੇ। ਸੋ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲੇ ਵੀ ਕੱਲ੍ਹ ਤੋਂ।
ਇਹ ਸੰਗਤਾਂ ਨੇ ਕੀ ਕਿਹਾ ਬਾਬਾ ਜੀ ਫਿਰ?
ਹਾਂਜੀ, ਸੰਗਤਾਂ ਵਿੱਚ ਬੜਾ ਭਾਰੀ ਜੋ ਉਤਸ਼ਾਹ ਹੈ, ਸੇਵਾ ਸੰਭਾਲ ਹੋ ਰਹੀ ਹੈ ਤਾਂ ਕਿ ਫੌਜ ਦੇ ਨਾਲ ਵੀ ਹੈਲਪ ਕਰ ਰਹੇ ਨੇ, ਰਾਸ਼ਨ ਪਾਣੀ ਤੱਕ ਉਹਨਾਂ ਨੂੰ ਪਹੁੰਚਾ ਰਹੇ ਨੇ।
ਸੰਗਤਾਂ ਨੇ ਕੀ ਕਿਹਾ ਪਿੰਡ ਵਾਲਿਆਂ ਨੇ?
ਔਰ
ਉਹਨਾਂ ਨੇ ਕੀ ਕਿਹਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਖੁਦ ਕਰਾਂਗੇ?
ਹਾਂ, ਖੁਦ ਕਰਾਂਗੇ। ਜਦੋਂ ਕੋਈ ਜਾਪਦਾ ਉਹਨਾਂ ਨੂੰ ਕਿ ਐਸਾ ਮਾਹੌਲ ਤਣਾਅਪੂਰਵਕ ਸਥਿਤੀ ਹੈ, ਅਸੀਂ ਆਪ ਤੁਹਾਨੂੰ ਇਤਲਾਹ ਦੇ ਦੇਵਾਂਗੇ ਔਰ ਸੰਗਤਾਂ ਦੀ ਬੇਨਤੀ ਨੂੰ ਅਸੀਂ ਪ੍ਰਵਾਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।